RPD 24 ਤੇ ਤੁਹਾਡਾ ਸਵਾਗਤ ਹੈ ਦੋਸਤੋ। ਇਲੈਕਸ਼ਨ ਜਿਹੜੇ ਨੇ ਜਿਮਨੀ ਚੋਣਾਂ ਦੀ ਹੋਈ ਆ ਔਰ ਡੱਬਿਆਂ ਦੇ ਵਿੱਚ ਬੰਦ ਕਿਸਮਤ ਅੱਜ ਖੁੱਲਣੀ ਸ਼ੁਰੂ ਹੋ ਚੁੱਕੀ ਹੈ। ਔਰ ਜੇਕਰ ਰਿਜ਼ਲਟ ਦੀ ਗੱਲ ਕੀਤੀ ਜਾਵੇ ਤਾਂ ਇਸ ਵਕਤ ਤੱਕ ਹਰਮੀਤ ਸਿੰਘ ਸੰਧੂ ਜਿਹੜੇ ਨੇ ਚੌਥੇ ਰਾਉਂਡ ਦੇ ਵਿੱਚ 179 ਵੋਟਾਂ ਦੇ ਨਾਲ ਅੱਗੇ ਨੇ, ਜਦ ਕਿ ਸ਼੍ਰੋਮਣੀ ਅਕਾਲੀ ਦਲ ਪਹਿਲੇ ਤਿੰਨ ਰਾਉਂਡ ਦੇ ਵਿੱਚ ਅੱਗੇ ਰਿਹਾ ਹੈ। ਔਰ ਅੱਗੇ ਜਿਹੜਾ ਇਸ ਵਕਤ ਜੇ ਗੱਲ ਕੀਤੀ ਜਾਵੇ ਤਾਂ ਪ੍ਰਿੰਸੀਪਲ ਸੁਖਵਿੰਦਰ ਕੌਰ 179 ਵੋਟਾਂ ਦੇ ਨਾਲ ਪਿੱਛੇ ਚੱਲ ਰਹੇ ਨੇ। ਔਰ ਇਸ ਵਕਤ ਉਮੀਦਵਾਰ ਨੀਟੂ ਸ਼ਟਰਾਂਵਾਲਾ ਸਾਡੇ ਨਾਲ ਨੇ ਔਰ ਗੱਲਬਾਤ ਕਰਦੇ ਆ ਇਹਨਾਂ ਦੇ ਨਾਲ, ਆਖਰ ਇਹ ਕੀ ਕਹਿਣਾ ਚਾਹੁੰਦੇ ਨੇ, ਕਿਉਂਕਿ ਇਹ 13 ਜਿਹੜੀਆਂ ਇਲੈਕਸ਼ਨਾਂ ਲੜ ਚੁੱਕੇ ਨੇ ਹੁਣ ਤੱਕ। ਔਰ ਜੇਕਰ ਗੱਲ ਕੀਤੀ ਜਾਵੇ ਅੱਜ ਇਸ ਇਲੈਕਸ਼ਨ ਦੀ, ਔਰ ਇਲੈਕਸ਼ਨ ਦੀ ਗੱਲ ਕੀਤੀ ਜਾਵੇ ਤਾਂ ਇਸ ਵਕਤ ਇਹ ਵੋਟਾਂ ਦੇ ਵਿੱਚ ਨੇ ਔਰ ਉਮੀਦਵਾਰ ਦੇ ਤੌਰ ਤੇ ਵਿਚਰੇ ਨੇ। ਇਹਨਾਂ ਨੂੰ ਇਸ ਵਕਤ 119 ਵੋਟਾਂ ਪਈਆਂ ਹੋਈਆਂ ਨੇ ਵਿਧਾਨ ਸਭਾ ਹਲਕਾ ਤਰਨਤਾਰਨ ਤੋਂ। ਔਰ ਇਸ ਵਕਤ ਸਾਡੇ ਨਾਲ ਨੇ। ਨੀਟੂ ਜੀ, ਕੀ ਗੱਲ ਹੈ, ਇਸ ਵਾਰ ਫਿਰ ਰਿਜ਼ਲਟ ਪੁਰਾਣਾ ਹੀ ਹੈ? 13 ਵਾਰ ਇਲੈਕਸ਼ਨ ਲੜ ਚੁੱਕੇ ਔਰ ਰਿਜ਼ਲਟ ਬਦਲਦਾ ਹੀ ਨਹੀਂ।
ਦੇਖੋ, 119 ਬੰਦੇ ਨਹੀਂ ਹੈਗੇ, ਉਹ 19 ਕਰੋੜ ਬੰਦੇ ਆ। ਉਹਨਾਂ ਦੀ ਜ਼ਮੀਰਾਂ ਜਾਗਦੀਆਂ, ਉਹਨਾਂ ਨੇ ਨਾ ਵੇਚੀ ਆਪਣੀ ਜ਼ਮੀਰ, ਨਾ ਆਪਣੀ ਆਤਮਾ ਵੇਚੀ ਆ। ਉਹ ਦਿਲ ਖੋਲ੍ਹ ਕੇ ਕਹੋਗੇ ਵੀ ਯਾਰ ਵੋਟ ਪਾਈ ਆ, ਫ੍ਰੀ ਪਾਈ ਆ, ਮੁਫਤ ਪਾਈ ਆ, ਔਰ ਆਪਣੇ ਦਿਲ ਦੀ ਜਿਹੜੀ ਆਵਾਜ਼ ਸੀ ਉਹਨੂੰ ਪਾਈ ਆ। ਔਰ ਇੱਥੇ ਬੰਦੇ ਕਈ ਉਹ ਵੀ ਹੈਗੇ 1000 ਰੁਪਏ 'ਚ ਵੋਟਾਂ ਵੇਚ ਗਏ ਆ, ਕਈ ਉਹ ਵੀ ਬੰਦੇ ਹੈਗੇ ਜਿਹੜੇ 10,000 'ਚ ਵੋਟਾਂ ਵੇਚ ਗਏ ਆ, ਕਈ ਉਹ ਵੀ ਬੰਦੇ ਹੈਗੇ ਜਿਹੜੇ ਦਾਰੂ ਪਿੱਛੇ ਵੋਟਾਂ ਵੇਚ ਗਏ ਆ, ਕਈ ਉਹ ਵੀ ਬੰਦੇ ਹੈਗੇ ਆ ਜਿਹੜੇ ਸਾਡੇ ਡਾਕਟਰ ਭੀਮ ਰਾਓ ਬਾਬਾ ਸਾਹਿਬ ਦੇ ਸੰਵਿਧਾਨ ਨੂੰ ਖਤਮ ਕਰਨ ਨੂੰ ਤੁਰੇ ਆ ਔਰ ਆਪਾਂ ਉਸ ਸੰਵਿਧਾਨ ਨੂੰ ਬਚਾਉਣ ਤੁਰੇ ਆ। ਦੇਖੋ, ਸਾਡਾ ਈਸਾਈ ਵੀ ਭਰਾ ਵਾ, ਸਾਡੇ ਸਿੱਖ ਸਮਾਜ ਵੀ ਭਰਾ ਵਾ, ਸਾਡੇ ਸਾਰੇ ਭਰਾ ਵਾ, ਸਾਡੇ ਹਿੰਦੂ, ਮੁਸਲਿਮ, ਸਿੱਖ, ਈਸਾਈ ਸਾਰੇ ਭਰਾ ਵਾ। ਇੱਕ ਦੂਸਰੇ ਕੋਲ ਜਾਇਆ ਕਰੋ। ਅਸੀਂ ਇਹ ਨਹੀਂ ਕਹਿੰਦੇ ਫਲਾਣੀ ਜਗ੍ਹਾ ਨਹੀਂ ਜਾਣਾ, ਢਿੰਗੜੀ ਜਗ੍ਹਾ। ਅਸੀਂ ਇਹਨੂੰ ਡਿਜੀਟਲ ਇੰਡੀਆ ਬਣਾਉਣਾ ਚਾਹੁੰਦੇ ਹਾਂ, ਡਿਜੀਟਲ ਭਾਰਤ ਦੇਸ਼ ਬਣਾਉਣਾ ਚਾਹੁੰਦੇ ਹਾਂ। ਸਾਰੇ ਜਾਤਾਂ ਧਰਮਾਂ ਤੋਂ ਉੱਠ ਕੇ ਆਪਾਂ ਇੱਕ ਵੱਖਰਾ ਸੋਚ ਲੈ ਕੇ ਆਉਣਾ ਚਾਹੁੰਦੇ ਹਾਂ। ਹੁਣ ਜਿਵੇਂ ਰਾਜਾ ਵੜਿੰਗ ਕਹਿ ਦਿੰਦਾ ਵਾ ਕਿ ਵਾਲਮੀਕ ਸਮਾਜ ਆਊਂ ਆ ਜੀ, ਇਹ ਹੈ, ਉਹ ਹੈ, ਪਤਾ ਲੱਗਦਾ ਨਹੀਂ ਇਹਨਾਂ ਨੂੰ। ਮੈਂ ਕਹਿੰਦਾ ਵੀ ਇਹਨਾਂ ਨੂੰ ਦਿਮਾਗ ਖਰਾਬ ਹੋਏ ਪਏ ਇਹਨਾਂ ਦੇ। ਇਹਨਾਂ ਦੇ ਸਾਰੇ ਕੁਰਸੀਆਂ ਦੇ ਦੇ ਕੇ, ਆਪਾਂ ਅਹੁਦੇ ਦੇ ਕੇ ਨਾ ਦਿਮਾਗ ਖਰਾਬ ਕੀਤੇ। 2027 ਨੂੰ ਕਿਸੇ ਪਾਰਟੀ ਨੂੰ ਨਾ ਜਿਤਾਓ, ਸਿਰਫ ਆਜ਼ਾਦ ਬੰਦਿਆਂ ਨੂੰ ਤੁਸੀਂ ਵੋਟ ਪਾ ਕੇ ਜਿਤਾਓ। ਮੈਂ ਨਹੀਂ ਕਹਿੰਦਾ ਕਿ ਮੈਨੂੰ ਵੋਟ ਨਾ ਪਾਇਓ ਯਾਰ ਮੈਨੂੰ ਵੀ, ਪਰ ਇਹਨਾਂ ਨੂੰ ਇੱਕ ਵਾਰੀ ਰੁਤਬਾ ਦਿਖਾਓ। ਔਰ ਜੇ ਮੈਂ ਜਿੱਤਦਾ ਸੀਗਾ, ਇਹ ਜਿੱਤ ਮੇਰੀ ਨਹੀਂ ਸੀਗੀ, ਇਹ ਜਿੱਤ ਪੂਰੇ ਤਰਨਤਾਰਨ ਸ਼ਹਿਰ ਦੀ ਨਹੀਂ ਸੀਗੀ, ਇਹ ਜਿੱਤ ਪੂਰੇ ਹਿੰਦੁਸਤਾਨ, ਪੂਰੇ ਭਾਰਤ ਦੇਸ਼ ਦੀ ਜਿੱਤ ਸੀਗੀ। ਜੇ ਇਹ ਹਰਾਉਂਦੇ ਪਏ ਨਾ ਮੈਨੂੰ, ਮੈਂ ਨਹੀਂ ਹਾਰਦਾ ਪਿਆ। ਇਹ ਜੇ ਮੇਰੇ ਘਰ ਦੇ ਵੀ ਅਕਸਰ ਇਹੀ ਕਹਿੰਦੇ, ਕਦੀ ਗਰੀਬ ਬੰਦਾ ਨਹੀਂ ਜਿੱਤਦਾ, ਪਰ ਮੈਂ ਕਹਿੰਦਾ ਵੀ ਨਹੀਂ, ਆਪਾਂ ਜਿੱਤਾਂਗੇ, ਜੰਗ ਜਾਰੀ ਰੱਖੀ ਹੈ। ਪਰ ਜੇ ਲੋਕ ਇਦਾਂ ਹੀ ਵਿਕਦੇ ਰਹੇ, ਲੋਕ ਆਪਣਾ ਇਮਾਨ ਵੇਚਦੇ। ਅੱਜ ਦੇਖੋ, ਅੱਜ ਯੂਨੀਵਰਸਿਟੀ ਦੇ ਵਿੱਚ, ਚੰਡੀਗੜ੍ਹ ਦੇ ਵਿੱਚ ਕਿੱਦਾਂ ਬੱਚਿਆਂ ਨੂੰ ਡਾਂਗਾਂ ਪਰੇਡ ਹੋ ਰਹੀਆਂ, ਕਿੱਦਾਂ ਲੀਡਰ, ਕੋਈ ਲੀਡਰ ਬੋਲਿਆ? ਬੀਜੇਪੀ ਵਾਲਾ ਬੋਲਿਆ, ਕਾਂਗਰਸ ਵਾਲਾ ਬੋਲਿਆ, ਅਕਾਲੀ ਦਲ ਵਾਲਾ ਬੋਲਿਆ, ਬਹੁਜਨ ਸਮਾਜ ਪਾਰਟੀ ਵਾਲਾ ਬੋਲਿਆ? ਉਹਦਾ ਮਾਇਆਵਤੀ ਵੀ ਸਾਡੀ ਭੈਣ ਕਹਿੰਦੀ ਮੇਰਾ ਹਾਥੀ ਆ, ਮੇਰਾ ਹਾਥੀ ਆ, ਦਿਖਾਉਣ ਵਾਸਤੇ ਉਹਨੇ ਹਾਥੀ ਰੱਖਿਆ, ਕਰਨ ਵਾਸਤੇ ਕੁਛ ਨਹੀਂ ਰੱਖਿਆ।
ਜੇ ਡਾਕਟਰ ਭੀਮ ਰਾਓ ਬਾਬਾ ਸਾਹਿਬ ਦੀ ਆੜ ਦੇ ਵਿੱਚ ਲੋਕੀ ਕਈ ਬਿਜ਼ਨਸ ਚਲਾ ਰਹੇ, ਕਈ ਕੰਮ ਚਲਾ ਰਹੇ ਆ, ਪਰ ਮੈਂ ਗੱਲ ਕਹਿਣਾ ਚਾਹੁੰਦਾ ਵੀ ਇੱਕ ਇਨਸਾਫ ਦੀ ਗੱਲ ਸੁਣੋ। ਡਾਕਟਰ ਭੀਮ ਰਾਓ ਬਾਬਾ ਸਾਹਿਬ ਦੀ ਸਾਡੀ ਸੋਚ ਗਈ, ਪੜ੍ਹੋ ਲਿਖੋ, ਆਗੇ ਬੜ੍ਹੋ, ਸੰਘਰਸ਼ ਕਰੋ। ਨਾ ਤੇ ਸਾਨੂੰ ਪੜ੍ਹਨ ਦਿੰਦੇ ਆ ਤੇ ਨਾ ਸੰਘਰਸ਼ ਕਰਨ ਦਿੰਦੇ ਆ। ਇਹ ਲੀਡਰ ਚਾਹੁੰਦੇ ਕੀ ਆ? 2027 ਦੇ ਵਿੱਚ ਕਿਸੇ ਲੀਡਰ ਨੂੰ ਵੋਟ ਨਾ ਪਾਓ। ਮੈਂ ਤੇ ਗੱਲ ਕਹੂੰਗਾ ਵੀ ਆਜ਼ਾਦ ਬੰਦਿਆਂ ਨੂੰ ਵੋਟ ਪਾਓ।
ਨੀਟੂ ਜੀ, ਹਰ ਵਾਰ ਤੁਹਾਡਾ ਰਿਜ਼ਲਟ ਸੇਮ ਰਹਿੰਦਾ ਹੈ ਤਾਂ ਤੁਸੀਂ ਬਾਅਦ ਵਿੱਚ ਰੋਣ ਲੱਗ ਪੈਂਦੇ ਹੋ, ਗੱਲ ਕੀ ਹੈ?
ਨਹੀਂ ਜੀ, ਹੁਣ ਨਹੀਂ ਰੋਵਾਂਗੇ, ਫਿਰ ਕੀ ਆ, ਹਾਰ ਜਿੱਤ ਚੱਲਦੀ ਰਹੀ ਹੈ। ਹੁਣ 13 ਵਾਰੀ ਹਾਰੇ ਆ, 14ਵਾਂ ਵਾਰੀ ਇੱਕ ਵਾਰੀ ਫਿਰ ਖੜੇ ਹੋਵਾਂਗੇ, ਲਗਾਤਾਰ ਖੜੇ ਹੋਵਾਂਗੇ ਜੀ ਆਪਾਂ, ਹੁਣ ਲੜਦੇ ਰਵਾਂਗੇ ਲੜਾਈ।
ਤੇ ਉਹ ਆਖਰ ਇੰਨਾ ਖਰਚਾ ਵੀ ਨਹੀਂ ਹੈਗਾ ਕੋਲ, ਫਿਰ ਵੀ
ਦੇਖੋ, ਮੇਰਾ 30,000 ਰੁਪਈਆ, ਇਹਨਾਂ ਦਾ 30 ਕਰੋੜ ਰੁਪਈਆ। ਮੈਂ 30,000 ਨਾਲ ਭੰਗੜੇ ਪਵਾਏ ਇਹਨਾਂ ਦੇ। ਅੱਛਾ। ਮੇਰੇ ਕੋਲ 30,000 ਪੂਰਾ ਵੀ ਨਹੀਂ, 3000 ਘੱਟ, 27,000 ਦੀ ਕਮੇਟੀ ਹੈ ਮੇਰੇ ਕੋਲ। ਮੈਂ ਪੂਰੀ 30,000 ਦੀ 3000 ਘੱਟ ਚੱਕ ਲਿਆਂਦੀ ਮੈਂ। ਕੋਈ ਗੱਲ ਨਹੀਂ, ਫਿਰ ਕੀ, ਅਗਲੀ ਵਾਰ ਫਿਰ ਚੱਕ ਪਾ ਲਾਂਗੇ।
ਇਹ ਕਾਰਨ ਕਿਉਂ, ਮਤਲਬ ਕਿ ਆਪਾਂ
ਲੋਕਾਂ ਨੂੰ ਜਗਾਉਣਾ ਵਾ। ਦੇਖੋ, ਆਪਾਂ ਕੋਈ ਨਸ਼ਾ ਨਹੀਂ ਕਰਦੇ, ਕੋਈ ਐਬ ਨਹੀਂ ਸਾਨੂੰ, ਸਿਰਫ ਆਪਾਂ ਸੁੱਤੀ ਪਈ ਜਨਤਾ ਜਗਾਉਣੀ। ਜਿੱਦਣ ਇਹ ਜਾਗੇ, ਉਦਣ ਆਪਾਂ ਕਹਿਣਾ ਵੀ ਸਾਡਾ ਕੰਮ ਪੂਰਾ ਹੋ ਗਿਆ ਜੀ, ਸਾਡਾ ਕੰਮ ਫਤਿਹ ਆ। ਆਪਾਂ ਦੇਖੋ ਸਾਰਿਆਂ ਨੂੰ, ਇਹ ਨਹੀਂ ਕਿਤੇ ਕਿ ਈਸਾਈ ਸਾਡਾ ਭਰਾ ਨਹੀਂ, ਹਿੰਦੂ ਸਾਡਾ ਭਰਾ ਨਹੀਂ, ਮੁਸਲਮਾਨ ਸਾਡਾ ਭਰਾ ਨਹੀਂ, ਸਿੱਖ ਸਾਡਾ ਭਰਾ ਨਹੀਂ, ਹਿੰਦੂ ਸਾਡਾ ਭਰਾ ਨਹੀਂ, ਨਹੀਂ, ਸਾਰੇ ਇੱਕੋ। ਆਪਾਂ ਡਿਜੀਟਲ ਭਾਰਤ, ਡਿਜੀਟਲ ਇੰਡੀਆ ਬਣਾਉਣਾ ਚਾਹੁੰਦੇ ਆ ਵੀ ਸਾਰੇ ਧਰਮਾਂ ਤੋਂ, ਜਾਤਾਂ ਤੋਂ ਉੱਠ ਕੇ ਇੱਕ ਕੋਈ ਟਾਰਗੇਟ ਤੇ ਇਦਾਂ ਦੀ ਗੱਲ ਨਾ ਕਰ ਸਕੇ।
ਇੱਕ 19-21 ਦਾ ਫਰਕ ਹੁੰਦਾ, ਇੱਥੇ 19-91 ਦਾ ਫਰਕ ਹੈ ਤੁਹਾਡਾ, ਤੇ ਹੌਸਲਾ ਫੇਰ ਵੀ ਉਹੀ ਹੈ।
ਕੋਈ ਨਹੀਂ ਭਾਜੀ, ਦੇਖੋ, ਇਹ ਤੇ ਡਾਕਟਰ ਭੀਮ ਰਾਓ ਬਾਬਾ ਸਾਹਿਬ ਕਹਿ ਗਏ ਸੀਗੇ, ਜੇ ਤੁਸੀਂ ਕੁਰਸੀ ਨਹੀਂ ਪਾ ਸਕਦੇ ਨਾ, ਕਮ ਸੇ ਕਮ ਕੁਰਸੀ ਨੂੰ ਹਿਲਾਉਣ ਦੀ ਹਿੰਮਤ ਰੱਖੋ, ਦਮ ਰੱਖੋ, ਕੁਰਸੀ ਹਿੱਲੇ ਤੁਹਾਡੇ ਵੱਲ ਦੇਖ ਕੇ। ਵੱਡੇ ਵੱਡੇ ਲੀਡਰ, ਵੱਡੇ ਵੱਡੇ ਪ੍ਰਸ਼ਾਸਨ, ਵੱਡੇ ਵੱਡੇ ਜਗ੍ਹਾ ਜਾਓ, ਤੁਹਾਡੀ ਸੁਣਵਾਈ ਹੋਵੇ ਇੱਕ ਆਮ ਬੰਦੇ ਦੀ। ਇੱਕ ਬੰਦਾ ਸੀਗਾ ਕੁੰਵਰ ਵਿਜੇ ਪ੍ਰਤਾਪ ਸਿੰਘ, ਪੁਲਿਸ ਦਾ ਮੇਨ ਅਫਸਰ, ਜਦੋਂ ਉਹ ਹੁੰਦਾ ਸੀ ਨਾ, ਮਜਾਲ ਸੀ ਕਿ ਕੋਈ ਕਿਸੇ ਨਾਲ ਕੋਈ ਧੱਕਾ ਹੋ ਜਾਂਦਾ ਸੀ, ਮਜਾਲ ਸੀ ਕਿਤੇ ਕੋਈ ਨਸ਼ਾ ਵਿਕਦਾ ਸੀਗਾ। ਅੱਜ ਉਹਦੀ ਗੱਲ ਹੀ ਨਹੀਂ ਸੁਣੀ ਜਾ ਰਹੀ। ਕਿਉਂ ਨਹੀਂ ਸੁਣੀ ਜਾ ਰਹੀ? ਜਿਹੜਾ ਸੱਚ ਬੋਲਦਾ ਨਾ, ਉਹਨੂੰ ਪਿੱਛੇ ਕੀਤਾ ਜਾਂਦਾ, ਜਿੱਦਾਂ ਮੈਨੂੰ ਕੀਤਾ ਜਾ ਰਿਹਾ। ਕੋਈ ਗੱਲ ਨਹੀਂ, ਕਦੀ ਤਾਂ ਲੋਕੀ ਜਾਗੂਗੇ ਨਾ।
ਬਿਲਕੁਲ, ਬਿਲਕੁਲ। ਦੋਸਤੋ, ਇਹ ਨੀਟੂ ਸ਼ਟਰਾਂ ਵਾਲਾ ਜਿਨ੍ਹਾਂ ਵੱਲੋਂ ਇਲੈਕਸ਼ਨ ਦੇ ਵਿੱਚ ਉਮੀਦਵਾਰ ਦੇ ਤੌਰ ਤੇ ਖੜੇ ਸਨ ਔਰ ਇਸ ਵਕਤ ਭਾਵੇਂ ਵੋਟਾਂ ਉਹਨਾਂ ਨੂੰ ਥੋੜੀਆਂ ਪਈਆਂ ਨੇ, ਪਰ ਹੌਸਲੇ ਅਜੇ ਵੀ ਬੁਲੰਦ ਨੇ। ਕਹਿੰਦੇ ਨੇ ਕਿ ਲੋਕਾਂ ਨੂੰ ਜਗਾਉਣ ਦਾ ਕੰਮ ਕਰ ਰਹੇ ਨੇ। ਔਰ ਇਸ ਵਕਤ ਜਿਹੜਾ ਆ ਵਿਧਾਨ ਸਭਾ ਹਲਕਾ ਤਰਨਤਾਰਨ ਦੀਆਂ ਜਿਮਨੀ ਚੋਣਾਂ ਦੇ ਵਿੱਚ ਜਿਹੜੇ ਰਿਜ਼ਲਟ ਨੇ ਉਹ ਆ ਰਹੇ ਨੇ। ਉਮੀਦਵਾਰਾਂ ਦੀਆਂ ਡੱਬੇ ਦੇ ਵਿੱਚ ਬੰਦ ਕਿਸਮਤਾਂ ਜਿਹੜੀਆਂ ਨੇ ਉਹ ਸਾਹਮਣੇ ਆ ਰਹੀਆਂ ਨੇ। ਇਸ ਵਕਤ ਜੇ ਗੱਲ ਕੀਤੀ ਜਾਵੇ, ਪੰਜਵੇਂ ਰਾਊਂਡ ਦੇ ਵਿੱਚ ਇਲੈਕਸ਼ਨ ਰਿਜ਼ਲਟ ਪਹੁੰਚ ਚੁੱਕਾ ਹੈ ਔਰ 187 ਵੋਟਾਂ ਦੇ ਨਾਲ ਹਰਮੀਤ ਸਿੰਘ ਸੰਧੂ ਆਮ ਆਦਮੀ ਪਾਰਟੀ ਵੱਲੋਂ ਲੀਡ ਦੇ ਵਿੱਚ ਨੇ ਔਰ ਸ਼੍ਰੋਮਣੀ ਅਕਾਲੀ ਦਲ ਪਹਿਲੇ ਤਿੰਨ ਰਾਊਂਡ ਦੇ ਵਿੱਚ ਅੱਗੇ ਚੱਲੇ ਨੇ ਔਰ ਹੁਣ ਇਸ ਵਕਤ 187 ਵੋਟਾਂ ਤੋਂ ਪਿੱਛੇ ਨੇ। ਇਸੇ ਤਰ੍ਹਾਂ ਜੇਕਰ ਮਨਦੀਪ ਸਿੰਘ ਖਾਲਸਾ ਦੀ ਗੱਲ ਕੀਤੀ ਜਾਵੇ ਤਾਂ ਮਨਦੀਪ ਸਿੰਘ ਖਾਲਸਾ ਮੰਨਿਆ ਜਾ ਰਿਹਾ ਸੀ ਕਿ ਤਕੜੀ ਟੱਕਰ ਦੇਣਗੇ, ਕਿਉਂਕਿ ਪੰਥਕ ਆਗੂ ਨੇ, ਪਰ ਉਹ ਕਿਤੇ ਨਾ ਕਿਤੇ ਦੌੜ ਦੇ ਵਿੱਚ ਵੀ ਨਜ਼ਰ ਨਹੀਂ ਆ ਰਹੇ। ਬੀਜੇਪੀ ਦੀ ਗੱਲ ਕੀਤੀ ਜਾਵੇ ਤਾਂ ਬੀਜੇਪੀ ਇਸ ਵਕਤ 10,330 ਵੋਟਾਂ ਦੇ ਨਾਲ ਪਿੱਛੇ ਚੱਲ ਰਹੀ ਹੈ ਔਰ ਬੜਾ ਵੱਡਾ ਜਿਹੜਾ ਇਹ ਫਰਕ ਨਜ਼ਰ ਆ ਰਿਹਾ ਹੈ। ਜੇਕਰ ਕਾਂਗਰਸ ਪਾਰਟੀ ਪੂਰੀ ਟੱਕਰ ਦੇ ਵਿੱਚ ਮੰਨੀ ਜਾ ਰਹੀ ਸੀ, ਪਰ ਕਿਤੇ ਨਾ ਕਿਤੇ ਰਾਜਾ ਵੜਿੰਗ ਦੇ ਬਿਆਨਾਂ ਦਾ ਉਹਨਾਂ ਨੂੰ ਖਮਿਆਜਾ ਭੁਗਤਣਾ ਪਿਆ ਹੈ ਔਰ ਕਰਨਵੀਰ ਬੁਰਜ ਇਸ ਵਕਤ 5398 ਵੋਟਾਂ ਦੇ ਨਾਲ ਪਿੱਛੇ ਚੱਲ ਰਹੇ ਨੇ। ਇਹ ਪੰਜਵਾਂ ਰਾਉਂਡ ਹੈ, 16 ਰਾਉਂਡ ਹੋਣਗੇ ਟੋਟਲ ਔਰ ਇਸੇ ਤਰ੍ਹਾਂ ਤੁਹਾਡੇ ਤੱਕ ਹਰ ਜਿਹੜੀ ਆ ਗਰਾਊਂਡ ਜ਼ੀਰੋ ਦੀ ਰਿਪੋਰਟ ਤੁਹਾਡੇ ਤੱਕ ਪਹੁੰਚਦੀ ਕਰਦੇ ਰਵਾਂਗੇ। ਤੁਸੀਂ ਬਣੇ ਰਹੋ ਸਾਡੇ ਨਾਲ। ਤਰਨਤਾਰਨ ਤੋਂ ਮਨਦੀਪ ਸਿੰਘ ਰਾਜਨ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel rpd24news ਤੇ ਕਲਿੱਕ ਕਰੋ ਬੈਲ ਆਈਕਨ ਤੇ।